ਯੂਪੀ ਤੇ ਹੈ ਜਾਂ ਕਿਸੇ ਪਾਸੇ ਤੋਂ, ਇਨਸਾਨੀਅਤ ਕੇ ਨਾਤੇ ਇੱਕ ਬਹੁਤ ਜਿਹੜੀ ਹੈ ਮਾੜੀ ਘਟਨਾ ਹੋਈ ਹੈ, ਜਿਸ ਨੂੰ ਅਸੀਂ ਬੋਲ ਵੀ ਨਹੀਂ ਸਕਦੇ, ਤੁਹਾਡੇ ਸਾਹਮਣੇ ਡਰਾ ਵੀ ਨਹੀਂ ਸਕਦੇ। ਤੇ ਤੇਰਾਂ ਸਾਲ ਦੀ ਜਿਹੜੀ ਬੱਚੀ ਹੈ, ਇਹਨਾਂ ਦੀ ਬੇਟੀ ਸੀ ਤੇਰਾਂ ਸਾਲ ਦੀ, ਜਿਹੜੀ ਗਰਭਵਤੀ ਹੋਈ ਹੈ, ਇਹਨਾਂ ਦਾ ਬੇਟਾ ਸੀ। ਦੋਨੇ ਜਣੇ ਜਿਹੜੇ ਦੋਨੇ ਪਰਿਵਾਰ ਹੈ, ਪ੍ਰਵਾਸੀ ਪਰਿਵਾਰ ਹੈ, ਕੁੰਬੜੇ 'ਚ ਕਿਰਾਏ ਤੇ ਰਹਿ ਰਹੇ ਨੇ ਪਿਛਲੇ ਪੰਦਰਾਂ ਪੰਦਰਾਂ ਸਾਲ ਤੋਂ। ਪਰ ਲੇਕਿਨ ਦੁੱਖ ਦੀ ਗੱਲ ਇਹ ਹੈ, ਕੋਈ ਗੱਲ ਨਹੀਂ, ਗਲਤੀ ਹੋਈ ਹੈ, ਅ, ਗੈਰ ਕਾਨੂੰਨੀ ਕੰਮਕਾਰ ਹੋਇਆ। ਤੇ ਜਿਹੜਾ ਵੀ ਹੈ, ਕੱਲ ਅਸੀਂ ਪੁਲਿਸ ਨੂੰ ਕਿਹਾ ਸੀ ਜੀ ਤੁਸੀਂ ਫੜ ਕੇ ਮੁੰਡੇ ਨੂੰ ਅੰਦਰ ਦਿਓ, ਫਲਾਣਾ ਕਰੋ, ਕਹਿੰਦੇ ਜੀ ਪਰਚਾ ਦਰਜ ਕਰਤਾ। ਜੇ ਪਰਚਾ ਕਰਦਾ, ਐਫ ਆਈ ਆਰ ਦੇ ਕੇ ਕੁੜੀ ਦੇ ਫਾਦਰ ਨੂੰ ਇਹ ਕਹਿਣਾ ਸੀ ਵੀ ਲੈ ਆਹ ਫੜੋ ਜੀ ਐਫ ਆਈ ਆਰ, ਅਸੀਂ ਮੁੰਡਾ ਜੇਲ੍ਹ 'ਚ ਦੇਤਾ। ਪਰ ਮੁੰਡੇ ਦੇ ਮੁੰਡੇ ਦੇ ਮਾਪੇ ਨੂੰ ਕਹਿਣਾ ਚਾਹੀਦਾ ਤੁਹਾਡਾ ਮੁੰਡਾ ਜੀ ਜੇਲ੍ਹ 'ਚ ਚਲੇਗਾ, ਉਹਦੀ ਜ਼ਮਾਨਤ ਕਰਾ ਲਿਓ ਦਸ ਦਿਨ, ਵੀਹ ਦਿਨ, ਮਹੀਨਾ, ਤਾਂ ਕਿ ਬ- ਇਹ ਲੇਡੀ ਵੀ ਘਰੇ ਬੈਠੀ ਰਹਿੰਦੀ ਆਪਣੇ ਬੱਚਿਆਂ ਨੂੰ ਲੈ ਕੇ। ਪਰ ਪੁਲਿਸ ਨਾ ਹੀ ਮੁੰਡੇ ਵਾਲੇ ਨੂੰ ਸੈਟੀਸਫਾਈ ਕਰਾ ਸਕੀ, ਨਾ ਕੁੜੀ ਵਾਲੇ ਨੂੰ ਸੈਟੀਸਫਾਈ ਕਰਾ ਸਕੀ। ਤੇਰਾਂ ਸਾਲ ਦੀ ਬੱਚੀ ਹੈ ਜਿਹੜੀ ਪੰਜ ਮਹੀਨੇ ਦੇ, ਚਾਰ ਮਹੀਨੇ ਦੇ ਗਰਭਵਤੀ ਹੈ। ਉਹ ਹੁਣ ਮਾਨਯੋਗ ਅਦਾਲਤ ਨੇ ਦੇਖਣਾ, ਅਦਾਲਤ ਕੋਲ ਸਟੇਟਮੈਂਟ ਹੋਊਗੀ ਕੁੜੀ ਨੇ ਕੀ ਕਰਨਾ ਕੀ ਨਹੀਂ। ਮਾਨਯੋਗ ਜੱਜ ਸਾਹਿਬ ਇਹ ਡਿਸੀਜਨ ਕਰਨਗੇ। ਨਾਬਾਲਗ ਬੱਚਿਆਂ ਦਾ ਅਸੀਂ ਕੋਈ ਡਿਸੀਜਨ ਨਾ ਸਕੇ ਮਾਂ-ਬਾਪ ਵੀ ਨਹੀਂ ਲੈ ਸਕਦੇ, ਨਾ ਹੀ ਕੋਈ ਸੰਸਥਾ ਲੈ ਸਕਦੀ ਹੈ, ਨਾ ਹੀ ਪੁਲਿਸ ਪ੍ਰਸ਼ਾਸਨ ਸੰ- ਲੈ ਸਕਦਾ ਡਿਸੀਜਨ। ਪਰ ਲੇਕਿਨ ਰਾਤ ਦੀ ਕੁੜੀ ਇੱਥੇ ਕੱਲ ਛੇ ਫੇਸ ਤੋਂ ਕੁੜੀ ਘਰ ਪਹੁੰਚ ਗਈ ਸੀ। ਕੁੜੀ ਘਰ ਤੋਂ ਲਿਆਣ ਕੇ ਪੁਲਿਸ ਨੇ ਇੱਥੇ ਬੰਦ ਕਰ ਲਈ। ਜਿਹੜੀ ਨਾਬਾਲਗ ਬੱਚੀ ਹੈ, ਪੰਜ ਸਾਲ ਪੰਜ ਪੰਜ ਮਹੀਨੇ ਦੀ ਗਰਭਵਤੀ ਹੈ, ਉਹਨੂੰ ਪੁਲਿਸ ਨੇ ਆਪਣੀ ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ। ਜਦੋਂ ਰਾਤ ਇਹ ਮ- ਮੀਆਂ ਬੀਬੀ ਦੋਨੇ ਜਣੇ ਮਿਲਣ ਆਏ ਅਹ ਬੱਚੀ ਨੂੰ, ਤਾਂ ਇਹਨਾਂ ਨੂੰ ਬਾਹਰ ਕੱਢਿਆ ਗਿਆ ਵੀ ਇੱਥੇ ਧਰਮਸ਼ਾਲਾ ਨਹੀਂ, ਤੁਸੀਂ ਬਾਹਰ ਚਲੋ, ਬੱਚੀ ਅਸੀਂ ਰੱਖਣੀ ਹੈ। ਮੇਰੇ ਨਾਲ ਇੱਕ ਲੇਡੀ ਕਾਂਸਟੇਬਲ ਦੀ ਗੱਲ ਹੁੰਦੀ ਹੈ, ਸ਼ਾਇਦ ਉਹਦੇ ਨਾਲ ਗੋਪਾਲ ਕੌਰ ਹੈ, ਵੀ ਪ੍ਰਧਾਨ ਜੀ ਮੇਰੀ ਡਿਊਟੀ ਹੈ ਸਵੇਰੇ ਅੱਠ ਵਜੇ ਤੱਕ, ਇਹ ਸਵੇਰੇ ਅੱਠ ਵਜੇ ਤੱਕ ਮਿਲਣ ਆ ਜਾਣਗੇ ਤਾਂ ਸਵੇਰੇ ਮਿਲਣ ਤੇ। ਪਰ ਸਵੇਰ ਦੀ ਅੱਜ ਕੁੜੀ ਨਾ ਸਵੇਰ ਦੀ ਮਿਲੀ ਹੈ, ਨਾ ਸਾਰੀ ਰਾਤ ਹੈ। ਗੈਰ ਕਾਨੂੰਨੀ ਜਿਹੜੀ ਪੁਲਿਸ ਨੇ ਅੱਠ ਵਜੇ ਥਾਣੇ 'ਚ ਰੱਖੀ ਹੈ। ਪੰਜ ਮਹੀਨੇ ਦੀ ਗਰਭਵਤੀ ਤੇਰਾਂ ਸਾਲ ਦੀ ਬੱਚੀ, ਨਾਬਾਲਗ ਬੱਚੀ ਹੈ, ਉਹਨੂੰ ਕਿਸੇ ਵੀ ਟਾਈਮ ਕੋਈ ਤਕਲੀਫ ਹੋ ਸਕਦੀ ਹੈ, ਦੁੱਖ ਹੋ ਸਕਦਾ ਹੈ। ਪਰ ਜਿਹੜਾ ਦੁੱਖ ਹੋਇਆ ਉਹ ਬਹੁਤ ਮਾੜਾ ਹੋਇਆ। ਜੇਕਰ ਉਹ ਬੱਚੀ ਨੂੰ ਕੋਈ ਤਕਲੀਫ ਹੋਏ ਤਾਂ ਪੁਲਿਸ ਦਾ, ਇਹ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ। ਜੇਕਰ ਉਹ ਬੱਚੀ ਦਾ ਕੋਈ ਬੱਚਾ ਖਰਾਬ ਹੁੰਦਾ ਜਾਂ ਉਹਦੀ ਡੈਥ ਹੁੰਦੀ ਹੈ, ਕੁਝ ਵੀ ਹੁੰਦਾ ਹੈ, ਜੇਕਰ ਉਹ ਅ, ਹੋਊਗੀ ਤਾਂ ਸਾਰੇ ਜਿਹੜਾ ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਕੱਲ ਇੱਥੇ ਤੱਕ ਜਿਹੜਾ ਕੁੜੀ ਦਾ ਪਿਓ ਹੈ, ਅੱਜ ਤਿੰਨ ਦਿਨ ਹੋ ਗਏ ਥਾਣੇ ਵਾਲੇ ਦੇ ਪਿੱਛੇ ਇੱਕ ਐਫ ਆਈ ਆਰ the copy ਨੂੰ ਫਿਰ ਰਿਹਾ। ਕੱਲ ਮੈਂ ਆਇਆ ਐਫ ਆਈ ਆਰ the copy ਲੈਣ, ਇੱਥੇ ਇੱਕ ਬ- ਮੁਨਸ਼ੀ ਬੈਠਿਆ, ਕਹਿੰਦਾ ਥਾਣੇ 'ਚ ਐਫ ਆਈ ਆਰ ਨਹੀਂ ਮਿਲ ਸਕਦੀ, ਇਹ ਆਈਓ ਐਫ ਆਈ ਆਰ ਦੇਊਗਾ। ਐਫ ਆਈ ਆਰ ਪਚੱਤਰ ਨੰਬਰ ਹੈ ਜੀ ਸਾਡੀ, ਸੱਤ ਤਰੀਕ ਦੀ ਹੋਈ ਹੋਈ ਹੈ। ਤਿੰਨ ਦਿਨ 'ਚ ਸਾਡੇ ਕੋਲੇ ਐਫ ਆਈ ਆਰ ਨਹੀਂ ਕੋਈ ਦੇ ਰਿਹਾ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇੱਥੇ ਗੁੰਡਾ ਰਾਜ ਚੱਲ ਰਿਹਾ। ਗੁੰਡਾ ਰਾਜ ਕਰਕੇ ਗਰੀਬ ਲੋਕਾਂ ਨੂੰ ਕਿਵੇਂ ਨਿਆਂ ਇਨਸਾਫ ਦਵਾਊਗਾ? ਜਿਹੜਾ ਅਸੀਂ ਸੋਲਾਂ ਤਰੀਕ ਦਾ ਇੱਥੇ ਪਿੱਟ ਸਿਆਪਾ ਰੱਖਿਆ, ਘਿਰਾਓ ਰੱਖਿਆ, ਤਾਂ ਕਿ ਨਾ ਮੁੰਡੇ ਦੇ ਅਹ, ਉਹਨਾਂ ਨੂੰ ਸੈਟੀਸਫਾਈ ਕਰਾ ਸਕੀ, ਨਾ ਕੁੜੀ ਵਾਲਿਆਂ ਨੂੰ ਸੈਟੀਸਫਾਈ ਕਰਾਈ। ਸਾਡਾ ਕੋਈ ਦੁਸ਼ਮਣ ਨਹੀਂ ਹੈ। ਜੇ ਕਿਸੇ ਨੇ ਗਲਤ ਕੰਮ ਕਰਿਆ, ਉਹਨੂੰ ਸਜ਼ਾ ਕੋਰਟ ਨੇ, ਅਦਾਲਤ ਨੇ ਸਜ਼ਾ ਦੇਣੀ ਹੈ। ਜਿਹੜਾ ਸਜ਼ਾ ਦਾ ਹੱਕਦਾਰ ਹੋਊਗਾ ਸਜ਼ਾ ਦੇਊਗੀ। ਜੋ ਕੁੜੀ ਬਿਆਨ ਦੇਊਗੀ ਤਾਂ ਕੁੜੀ ਕੇ ਬਿਆਨਾਂ ਤੇ ਅਗਲਾ ਕਾਰਵਾਈ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ।
नहीं मिला, नहीं मिलने दे रहे हैं, ना कुछ दे रहे हैं। कल छह फीस में मिला तो जब बोले कि अठाट में लेके जा रहा हूँ। मैंने कि कहाँ जा रहे हो? तो कही कि मुझे नहीं बताई जा, कही कि अठाट में थाने में लेके जा रहे हैं। मैं सुबह भी आई खाना लेके और रात मेरे मुंडा देखने आया, कुछ नहीं बताया मेरे। वो तो मेरे लड़के से नहीं मिलने दे रहे
आपको पहले पता था कि लड़का ऐसे?
मुझको कुछ नहीं पता, मेरे मुंडे कुछ नहीं, वो पूछने वाली वो।
जब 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 ये ये गए आप घर आपके घर में थी ना लड़की, आपने उसको लुकवा लुकवा था।
लड़की कहाँ से मिली है? पुलिस को लड़की कहाँ से?
लड़की लड़की हाँ, मेरे डर में लड़की बोली मेरे पापा।
पुलिस मुलाजिम, पुलिस, एक मिनट, एक मिनट, पुलिस मुलाजिम आपके घर गए, इन, इन्होंने आपके ओ, लड़की हो ले, वो बताओ क्या बात है।
हाँ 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 गलती मन बोल रही हूँ। तो ये बात ही, ये गई ही तो मेरे लड़की नहीं मेरे जाओ फिर लड़की को जब बोली मैं ता- मैं टेम्पू में रह रही, टेम्पू में लड़की भाग के जा रही।
हम हॉस्पिटल से लेके आए के पास कोई नहीं।
सुबह को मेरी बहू ने पकड़ ली, बोली मेरे पापा मुझे मार डालेंगे, पांच महीना हमको मार डालेंगे। तो मैंने बेटा रुक जा रुक जा, तो वो रुक गई। तो फिर गए पुलिस वाले, तो मैंने डर के मारे कह दी कि नहीं है। फिर मेरे मुंडे को गए, तब फिर मैं मुंडे और मैं लड़की को लेकर तब मैं मैं आई। जो गलती है सब खुद मान रही हूँ खुद मैं, जो बात है सच है जो।
देखो आप, ऐसा है जी कि जब बच्ची पुलिस ने आपके घर से बरामद की
हाँ। हाँ। हाँ, मानूंगी, वो मान रही हूँ।
तो इसका मतलब आपका भी उसमें हाथ था, आप भी मिले हुए थे?
ना, मिले हुए नहीं है, मिले हुए नहीं है, कुछ नहीं पता हो जा बात को, मेरे को पता होती।
Thank
हाँ।
लड़की मेरे को दिखाई नहीं, सुबह से मैं छह छह बजे आ गया थाना में। मैं पूछी तो लड़की चले गई है, खरड़ भेज दी है लड़की, खरड़ भेज दी है लड़की, यहाँ पर है ही नहीं है।
अच्छा, आप बच्ची, आपको पता चल गया बच्ची कहाँ है?
मैं सुबह आए थे, ये बोले कि खरड़ में हम भेज दिए कि हम साइन करके देंगे तो आप लड़की से मिल सकते हो।
पुलिस ने? चलो ठीक है।
ਆਪਣਾ ਇਹਦਾ ਦੱਸੋ ਜੀ। ਇਹ ਸਾਨੂੰ ਕੋਈ ਪਤਾ ਨਹੀਂ ਹੈ। ਜਾਂ ਤਾਂ ਦੇਖੋ ਬੱਚੇ ਦੀ ਮਾਂ ਬੱਚੀ ਦੀ ਹੈ, ਉਹਨੂੰ ਲੈ ਜਾਏ, ਉਹਨੂੰ ਮਿਲਾ ਕੇ ਵੀ ਆਹ ਤੁਹਾਡੀ ਕੁੜੀ ਆਈ ਬੈਠੀ ਹੈ ਇੱਥੇ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਇੱਥੇ ਰਹੂਗੀ। ਸਜ਼ਾ ਕਰੇ, ਪਰ ਸਜ਼ਾ ਕੋਈ ਰੋਕ ਨਹੀਂ ਸਕਦਾ, ਕੋਈ ਸੰਸਥਾ ਨਹੀਂ ਰੋਕ ਸਕਦੀ। ਉਹ ਡ- ਮਾਨਯੋਗ ਅਦਾਲਤ ਨੇ ਡਿਸੀਜਨ ਕਰਨਾ। ਅਗਰ ਬੱਚੀ ਜੇ ਗਰਭਵਤੀ ਹੋਈ ਹੈ, ਗ- ਨਾਬਾਲਗ ਬੱਚੀ ਹੈ, ਉਹਦਾ ਕਿਸ ਤਰ੍ਹਾਂ ਡਿਲੀਵਰੀ ਕਰਾਣੀ, ਕਿਵੇਂ ਬੱਚਾ ਪੈਦਾ ਕਰਨਾ, ਕਿਵੇਂ ਰੱਖਣੀ ਹੈ, ਉਹ ਇੱਥੇ ਥਾਣੇ 'ਚ ਉਹਨੂੰ ਡਿਲੀਵਰੀ ਨਹੀਂ ਮਿਲਦੀ ਆ, ਡਿਲੀਵਰੀ ਨਹੀਂ ਹੋ ਸਕਦੀ। ਜਿਹੜੀ ਰਾਤ ਦੀ ਥਾਣੇ 'ਚ ਰੱਖੀ ਵੀ ਆ, ਮੇਰੇ ਨਾਲ ਗੱਲ ਕਰੀ ਵੀ ਸਵੇਰੇ ਮਿਲ ਜਿਓ ਜੀ। ਪਰ ਲੇਕਿਨ ਇਹ ਗੈਰ ਕਾਨੂੰਨੀ ਹੈ, ਅਨਲੀਗਲ ਤੌਰ ਤੇ ਰੱਖੀ ਹੈ ਇਹ। ਇਹਨੇ ਬੜੀ ਭਾਰੀ ਜਿਹੜੀ ਇਹ ਗਲਤੀ ਕਰੀ ਹੈ ਇੱਥੇ ਰੱਖ ਕੇ, ਉਹਨੂੰ ਕਦੀ ਵੀ ਤਕਲੀਫ ਹੋ ਸਕਦੀ ਹੈ। ਜੇਕਰ ਇਹਦੇ ਕੋਈ ਵੀ ਮਾਲੀ ਜਾਨੀ ਨੁਕਸਾਨ ਬੱਚੀ ਦਾ ਹੁੰਦਾ ਨਾਬਾਲਗ ਦਾ, ਤਾਂ ਇਹ ਥਾਣੇ ਵਾਲੇ ਜ਼ਿੰਮੇਵਾਰ ਹੋਣਗੇ, ਸੰਬੰਧਿਤ ਅਫਸਰ ਜ਼ਿੰਮੇਵਾਰ ਹੋਣਗੇ।
Thank.